ਸੋ ਹੈਲੋ एवਰੀਵਨ ਹੈ
ਫੋਨ ਕਰਨਾ ਹੀ
ਉਹ ਸਰਾਣੇ ਸਰੂਣੇ ਦੇ ਕੋਲ ਦੇਖੋ ਕੀ ਪਿਆ।
ਉਹਨਾਂ ਨੂੰ, ਖਿੱਚ ਇੱਕ ਪਹਿਲਾਂ ਉਹਨਾਂ ਨੂੰ।
ਨੈਨੂ ਨੈਨੂ ਲੱਗਾ। So hello everyone,
ਓ everyone,
welcome back to my YouTube channel. ਕਿੱਦਾਂ ਹੋ ਸਾਰੇ? ਆਸ਼ਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਮੇਰਾ vlog ਸਟਾਰਟ ਹੋ ਚੁੱਕਿਆ ਹੈ। ਔਰ ਗਾਇਸ, ਤੁਹਾਨੂੰ ਦੱਸਦੀ, ਅੱਜ ਧੁੱਪ ਵਧੀਆ ਨਿਕਲ ਆਈ ਆ, ਢਾਈ ਵੱਜ ਗਏ ਨੇ ਔਰ ਅਸੀਂ ਛੱਤ ਤੇ ਆਏ ਹੋਏ ਆ। ਕਰਮਨ, ਕਰਮਨ ਓਏ,
ਕਾਹ ਨਾ ਵੱਡੀ ਇਹਨੂੰ।
ਜ਼ਬਾਨ ਨਾ ਵੱਢ ਲਾ। ਔਰ ਗਾਇਸ,
ਕੰਮ ਕਿਆ ਉੱਤੇ ਤੇਰਾ ਕੰਮ ਹੈ। ਮਜ਼ਾਕ ਕੀਤਾ, ਗੁੱਸਾ ਨਾ ਕਰੀ।
ਗੁੱਸਾ ਕਰਕੇ ਵੇਲੇ ਇੱਥੇ ਛਡਾਉਣ ਵਾਲਾ ਕੋਈ ਨਹੀਂ ਹੈ,
ਨਹੀਂ ਕਰਦੇ ਗੁੱਸਾ। ਹਾਂਜੀ, ਸੋ ਬਕਵਾਸ ਨਾ ਕਰ ਮੇਰੇ ਨਾਲ। ਗਾਇਸ, ਮੈਂ vlog ਕੈਮਰਾ ਔਨ ਕਰਦੀ ਹਾਂ vlog ਬਣਾਉਣ ਵਾਸਤੇ, ਕਰਮਨ ਪਾਗਲ ਜਿਹਾ ਆਪਣੀ ਬਕਵਾਸ ਕਰਨ ਲੱਗ ਜਾਂਦਾ ਹੈ। ਇਸ ਨੂੰ ਇਗਨੋਰ ਕੀਤਾ ਜਾਵੇ। ਓਕੇ ਜੀ, ਮਿਲਦੇ ਆ ਤੁਹਾਨੂੰ ਖੜ ਕੇ। ਕਰਮ ਗਾਇਸ, ਕਰਮਨ ਦੀ ਹੁਣ ਨਾ ਮੈਂ ਫੋਟੋ ਖਿੱਚਣੇ ਤੇ ਅੱਗੋਂ ਇਹਨੂੰ ਬਿਮਾਰੀ ਪੈ ਜਾਂਦੀ ਹੈ।
ਓ ਲੈ, ਤੂੰ ਦੱਸ ਦੇ ਪਹਿਲਾਂ, ਇੱਧਰ ਵਿਖਾ ਮੈਨੂੰ ਦੋ ਮਿੰਟ,
ਤੇ ਫੋਨ ਡਿੱਗ ਗਿਆ ਨਾ, ਮੂੰਹ ਤੋੜ ਦਾਂਗੀ ਤੇਰਾ, ਮੈਂ ਸੱਚੀ ਕਹਿ ਆ।
ਵਿਖਾ ਸਹੀ ਕਰੀ।
ਔਰ ਗਾਇਸ, ਮੇਰੇ ਨਾ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਮੇਰੇ ਵੀਡੀਓ ਨੂੰ। ਤੁਹਾਨੂੰ ਅੱਜ ਦੱਸ ਦਈਏ ਕਿ ਅੱਜ ਅਸੀਂ ਬਣਾਉਣ ਲੱਗੇ ਗਾਜਰ ਦਾ ਹਲਵਾ, ਗਜਰੇਲਾ, ਆਪਣੇ ਪੰਜਾਬੀਆਂ 'ਚ ਗਜਰੇਲਾ। ਤੇ ਕਰਮਨ ਵੇਲੋ। ਔਰ ਫਿਲਹਾਲ ਇੱਧਰ ਆ ਗਾਜਰਾਂ ਮੰਮਾ ਛਿਲਦੇ ਪਏ ਨੇ। ਨਹੀਂ, ਉਹ ਨਹੀਂ ਆਂਦਾ ਪਿਆ, ਉਹ ਨਹੀਂ ਆਇਆ ਵਿੱਚ। ਮੈਂ ਚੱਲ ਕੁਛ ਨਹੀਂ ਹੁੰਦਾ, ਵਿੱਚ ਕਲਿੱਪ ਡਿਲੀਟ ਕਰ ਦਾਂਗੇ।
ਆਇਆ ਮੈਂ ਦੇਖਿਆ ਆ।
ਫਿਲਹਾਲ ਗਾਇਜ਼ ਕਰਾਂਗੇ, ਬਣੇ ਰਹੋ ਮੇਰੇ vlog 'ਚ। ਹਾਂਜੀ, ਸੋ ਇੱਥੇ ਮੰਮਾ ਗਾਜਰਾਂ ਨੂੰ ਕੱਦੂਕਸ਼ ਕਰਨ ਦੇ ਨੇਗੇ, ਠੀਕ ਆ ਜੀ। ਹਾਂਜੀ, ਸੋ ਗਾਇਜ਼, ਗਜਰੇਲਾ ਸਾਡਾ ਮੰਮਾ ਨੇ ਬਣਨ ਵਾਸਤੇ ਰੱਖ ਦਿੱਤਾ ਹੈ। ਇਹਨੂੰ ਕਮ ਫਲੇਮ ਤੇ ਕੀਤਾ ਹੋਇਆ ਮੰਮਾ ਨੇ। ਬੜਾ ਡਰ ਲੱਗਦਾ ਹੈ ਹਿਲਾਉਂਦੇ ਹੋਏ, ਜੇ ਕਿਤੇ ਡਿੱਗ ਜੇ ਮੇਰੇ ਤੇ, ਤੇ ਮੈਨੂੰ ਤੇ ਗਾਲਾਂ ਹੀ ਬੜੀਆਂ ਪੈਣ। ਗਾਇਜ਼, ਸ਼ੁਕਰ ਹੈ ਅੱਜ ਬੜੇ ਦਿਨਾਂ ਬਾਅਦ ਧੁੱਪ ਨਿਕਲੀ ਏ। ਗਾਇਜ਼, ਤੁਹਾਨੂੰ ਦੱਸ ਦਈਏ ਕਿ ਮੈਨੂੰ ਗਜਰੇਲਾ ਭੋਰਾ ਵੀ ਨਹੀਂ ਪਸੰਦ ਹੈਗਾ। ਬਸ ਦੇਖਣ ਦੇਖਣ 'ਚ ਸਹੀ ਲੱਗਦਾ ਹੈ, ਲੇਕਿਨ ਮੈਂ ਖਾਂਦੀ ਨਹੀਂ ਹੈ ਬਿਲਕੁਲ ਵੀ। ਸਾਰਿਆਂ ਦਾ ਆਪਣਾ ਆਪਣਾ ਹੁੰਦਾ ਹੈ, ਕਿਸੇ ਨੂੰ ਕੋਈ ਚੀਜ਼ ਨਹੀਂ ਪਸੰਦ ਹੁੰਦੀ, ਕਿਸੇ ਨੂੰ ਕੋਈ ਪਸੰਦ ਨਹੀਂ ਹੁੰਦਾ।
ਫੇਰ ਕਹੇਂਗੀ।
ਨਾ ਹੁਣ ਨਹੀਂ ਆਂਦਾ ਨਾ।
ਨੈਸ਼ ਨੇ ਕਿ ਆਈ ਜਾਵੇ ਨਾ, ਨਹੀਂ ਕੋਈ ਫੋਨਾਂ 'ਚ ਵੜੀ ਜਾਈਦਾ ਹੁੰਦਾ ਹੈ।
ਆਪ ਤੇ ਤੂੰ ਹੁਣੀ।
ਕੀ ਆਪ ਤੇ ਹੋਣੀ।
ਅੱਜ ਸਾਡੇ ਸੱਪ ਆਇਆ।
ਸਾਡੇ ਰਿਸ਼ਤੇਦਾਰ ਆਇਆ।
ਬੜਾ ਸ਼ਾਨਦਾਰ ਹੈ, ਮੈਂ ਦਿਖਾਣਾ ਅੱਗੇ ਜੋ ਕੇ।
ਫੋਨ ਨਾ ਸੁੱਟ ਆਈ। ਬਸ ਬਸ, ਚੱਲਣ ਦਿਆ, ਚੱਲਣ ਦੇ ਕੈਮਰਾ
ਹੈ ਕੀ? ਆਹ ਦੇਖੋ ਜੀ।
ਉਹ ਜੱਗ ਹੀ ਬਣ ਜਾਏਗਾ।
ਭਾਜੀ, ਫੜਨਾ ਵੀ ਤੇ ਪਏਗਾ।
ਕੀ ਬਣਨਾ ਹੈ ਸੱਪ? ਹੈ ਨਾ।
ਓ ਯਾਰ, ਮਰ ਗਿਆ ਹੀ ਮੇਰੇ ਖਿਆਲ, ਮਾਰ ਦੋ।
ਕੀ ਵੇਖੋ, ਡਾਂਗ ਲੈ ਕੇ ਆਉਂਦੇ ਨੇ।
ਦਾਦੀ ਮੈਂ ਲੜ ਲੁੜ ਜਾਏਗਾ ਯਾਰ।
ਮੈਂ ਮੂੰਹ ਤੇ ਮਾਰਨੀ ਥੱਪੜ।
ਮੈਨੂੰ ਤੂੰ ਦੇਖ ਵੀਡੀਓ ਤੇ ਬਣਾ।
ਬੱਬੂ ਇਹਨਾਂ ਨੂੰ ਵੀਡੀਓ ਪਈ ਹੈ।
ਚੱਲ ਗਿਆ।
ਚੱਲਿਆ ਖਲੋ।
ਚੱਕੋ ਪਰੋਠਾ। ਅਸੀਂ ਤੇ ਫਿਰ ਡਾਂਗਾ ਫੜਦੇ ਰਹੇ।
ਲੈ ਇਹ ਕੀ, ਮੈਨੂੰ ਤੇ ਫੜਨ ਨਹੀਂ ਦਿੱਤਾ।
ਲੈ।
ਆ ਰਿਹਾ, ਆ ਰਿਹਾ, ਆ ਦੇਖੋ।
ਕਹਿੰਦਾ ਸਿਰ ਕੁੱਟ ਦੇ, ਜਿਵੇਂ ਸਿਰ ਦੁਖਦਾ ਹੁੰਦਾ।
ਮੈਨੂੰ ਥੋੜਾ ਜਿਹਾ
ਹਾਏ ਹਾਏ, ਬੀਬੀ
ਸੇਵੀਆਂ ਬਣਾਉਣੀਆਂ ਮਾਂ।
ਮਸਾਲਾ ਕੁੱਟਣ।
ਫਿੱਟੇ ਮੂੰਹ।
ਬਸ ਮੈਂ
ਉਹ ਕੁੰਡੀ ਡੰਡਾ ਲਿਆਈ ਓਏ।
ਉਹ ਬੀਬੀ ਸਾਡੀ।
ਮਨੀ ਭਾ ਸੱਪ।
ਮਨੀ ਪਾਉਂਦਾ।
ਇਹਨੂੰ ਤੇ ਚੁੱਕ ਲੋ।
ਇਹਦੇ ਚ ਹੀ ਪਾ ਕੇ ਭਾਜੀ ਸੁੱਟ।
ਉਹ ਕੁੰਡੀ ਡੰਡਾ ਲਿਆਈ, ਉਹ ਕੁੰਡੀ ਡੰਡਾ ਹੈ ਦੱਸ ਯਾਰ, ਲੈ ਪੈਣਾ ਉਹਨੂੰ।
ਉਹ ਬਸ ਕਰੋ ਯਾਰ ਨਾਨੀ ਮਾਂ।
ਦਾਦੀ ਮਾਂ ਤੇ ਚਟਨੀ ਬਣਾਉਣ ਲੱਗ ਗਈ, ਚਟਨੀ। ਮਸਾਲਾ ਮਸਾਲਾ ਕੁੱਟਣ ਦੇ।
ਲਿਆਓ ਬਾਲਣ ਹੁਣ,
ਆਪਾਂ ਕੇ ਤੇ ਹੁਣ ਛੋਟੇ ਹੋ ਜਾਓ ਫਿਰ ਮੈਂ।
ਲਿਆਓ ਬਾਲਣ ਹੁਣ।
ਕਹਿੰਦਾ ਬਾਲਣਾ ਲਿਆਓ।
ਜਿੰਦਾ ਤੇ ਨਹੀਂ ਆਇਆ।
ਹੁਣ ਕਿੱਥੇ ਚੱਲਿਆ?
ਲੈ ਕੂੜਾ, ਤੂੰ ਆਪਣਾ ਕੂੜਾ ਲੈ ਕੇ ਬਹਿ ਜਾ। ਉਧਰ ਜ਼ਿੰਦਗੀ ਦੇ ਮੌਤ ਤੇ ਚੱਲਣ ਦੀ ਕਿਸੇ ਦੇ ਵਿੱਚ।
ਚੱਲ ਕਰਮ ਜਾ ਓਏ।
ਸ਼ਾਇਦ ਲੈ ਮੇਰੀ ਗੱਲ ਸੁਣ, ਇਸੇ ਕਰਕੇ ਆ ਖੜੀ ਆ। ਮਾਮਾ ਹੀ ਸ਼ਾਇਦ ਸਪੈਸ਼ਲ ਖੜਾ ਕੇ ਗਏ, ਚੱਲ ਸੱਪ ਸੁੱਟ ਜਾਣਗੇ।
ਹੋ ਜਾ ਸਟਾਰਟ।
ਕੀ ਤਾਂ ਚੱਲੀ ਹੁਣ।
ਨਵਾ ਉਹ ਨਵਾਉਣ ਦੀ ਏ, ਸੰਸਕਾਰ ਕਰਨ ਤੋਂ ਪਹਿਲਾਂ ਨਵਾਉਣਾ ਹੁੰਦਾ ਨਾ।
ਮੂੰਹ ਤੇ ਮੇਰੇ ਲਈ ਅਸੀਂ। ਅਰੇ ਲੈ
ਕੱਪੜੇ ਤੇ ਲਿਆਓ, ਇਹਦੀ ਕੁੰਜ ਜੀ ਤੇ ਇੱਥੇ ਪਈ ਹੈ।
ਫੜ ਕੇ ਰੱਖ ਹੋਏ, ਸੁੱਟ ਕੇ ਗਿਆ।
ਹਿੱਲਣ ਦਾ ਓਏ ਵੀ।
ਚੱਲ ਜਾ ਸੱਟ ਆ, ਤੂੰ ਕੀ ਲੈਣਾ ਉਹਦੇ ਤੋਂ?
ਤੇਰੇ ਟਾਈਮ ਨੂੰ ਉਹਨਾਂ ਨੇ ਆਈ ਸੁੱਟ ਦੇਣੇ ਥੱਲੇ।
ਕਹਿੰਦਾ ਮੈਂ ਤੇ ਐ ਸਿੱਟ ਦੇਣਾ।
ਉਹ ਤੂੰ ਭਾਵੇਂ ਡਿੱਗ, ਸੱਪ ਨਿਕਲਣਾ ਚਾਹੀਦਾ।
ਕਰਮ ਕਿਵੇਂ ਫੜਿਆ ਵੇਖੀ।
ਮਨੀ ਪਾ ਸੱਪ ਗਿਆ।
A few moments later.
ਹਾਂਜੀ, ਸੋ ਗਾਇਸ, ਇਹ ਕੀ ਹੈ? ਗਜਰੇਲਾ।
ਨਹੀਂ, ਗਾਜਰ ਦਾ ਹਲਵਾ।
ਗਾਇਸ, ਜੋ ਮਰਜ਼ੀ ਕਹਿ ਦੋ,
ਪਾਗਲ ਕੁੜੀ।
ਔਰ ਇੱਧਰ ਕੀ ਆਲੂ ਮਟਰਾਂ ਦੀ ਸਬਜ਼ੀ। ਇਹ ਪਤਾ ਨਹੀਂ ਕੀ ਕਰਦੇ ਪਏ ਨੇ ਮੰਮਾ।
ਇਹ ਵੀ ਸਿਸਟਮ
ਕੰਮੂ ਦਾ ਕਹਿਣਾ ਸਿਸਟਮ ਹੈ ਵੀ
ਹੂੰ
ਦੂਰ ਕਰਕੇ ਦਿਖਾਉ।
ਹੈ।
ਇਹ ਕੀ ਹੋ ਰਿਹਾ?
ਇਹ ਬਰਫੀ ਬਣਾਵਾਂਗੇ ਜੀ ਆਪਾਂ, ਕੋਸ਼ਿਸ਼ ਕਰਾਂਗੇ ਬਣਾਉਣ ਦੀ।
ਹਾਂਜੀ ਗਾਇਸ, ਸਾਡੇ vlog ਦਾ ਹੁੰਦਾ ਇੱਥੇ ਐਂਡ। I hope ਤੁਹਾਨੂੰ ਮੇਰਾ vlog ਸਹੀ ਲੱਗਿਆ ਹੋ। ਆਈ ਨੋ ਕਿ ਜ਼ਿਆਦਾਤਰ ਮਜ਼ਾਕ ਮਸਤੀ ਵਾਲਾ ਹੁੰਦਾ ਆ। ਮੇਰੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਔਰ ਬਰਫੀ ਦਾ vlog ਤੁਹਾਨੂੰ ਦੇਖਣ ਨੂੰ ਮਿਲੇਗਾ ਨੈਕਸਟ vlog 'ਚ, ਉਹਦੀ ਤੁਹਾਨੂੰ ਕਲਿੱਪ ਦਿਖਾ ਦਾਂਗੀ ਵੀ ਕਿੱਦਾਂ ਦੀ ਬਣੀ। ਠੀਕ ਹੈ ਜੀ, ਮਿਲਦੇ ਤੁਹਾਨੂੰ ਅਗਲੇ ਵਿੱਚ, ਬਾਏ।